ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਆਪਣਾ ਗਰਮੀਆਂ ਦਾ ਤੋਹਫਾ, ਸਪੈਸ਼ਲ ਗਰਮੀਆਂ ਦਾ ਅਚਾਰ। ਤੁਸੀਂ ਵੇਖ ਸਕਦੇ ਹੋ, ਦੇਖੋ ਇਹ ਬਹੁਤ ਹੀ ਗੁਣਕਾਰੀ ਅਚਾਰ। ਜਿਹਨੂੰ ਇਹਦਾ ਨਾਮ ਪਤਾ ਵਾ, ਜਲਦੀ ਜਲਦੀ ਵੀਡੀਓ ਚੱਲਦੀ ਦੇ ਵਿੱਚ ਇਹਦਾ ਨਾਮ ਕਮੈਂਟ ਕਰਕੇ ਜਰੂਰ ਦੱਸ ਦਿਓ। ਅੱਗੇ ਜਾ ਕੇ ਆਪਾਂ ਇਹਦਾ ਨਾਮ ਵੀ ਦੱਸਾਂਗੇ। ਬਹੁਤ ਹੀ ਜ਼ਿਆਦਾ ਇਹ ਗੁਣਕਾਰੀ ਹੁੰਦਾ ਵਾ ਹੱਡੀਆਂ ਵਾਸਤੇ, ਗੋਡਿਆਂ ਵਾਸਤੇ, ਬੱਚਿਆਂ ਨੂੰ ਦਿਓ ਤੁਸੀਂ, ਦਿਮਾਗ ਵਾਸਤੇ ਵੀ ਇਹ ਜਿਹੜਾ ਬਹੁਤ ਵਧੀਆ ਹੁੰਦਾ ਵਾ। ਜਿਵੇਂ ਤੁਹਾਡੇ ਗੋਡਿਆਂ ਦੇ ਵਿੱਚੋਂ ਕਹਿੰਦੇ ਗਰੀਸ ਖਤਮ ਹੋ ਗਈ ਆ, ਲਚਕ ਖਤਮ ਹੋ ਗਈ ਆ ਤੁਹਾਡੀ ਹੱਡੀਆਂ ਦੇ ਵਿੱਚੋਂ, ਇਹ ਜਿਹੜਾ ਅਚਾਰ ਤੁਸੀਂ ਬਣਾ ਕੇ ਖਾਓ ਤੇ ਤੁਹਾਡੀਆਂ ਹੱਡੀਆਂ ਜਿਵੇਂ ਪੱਚੀਆਂ ਸਾਲਾਂ ਦੇ ਤੁਸੀਂ ਹੁੰਦੇ ਹੋ, ਇਦਾਂ ਦੀਆਂ ਹੱਡੀਆਂ ਬਣ ਜਾਣੀਆਂ। ਬਹੁਤ ਹੀ ਵਧੀਆ ਹੁੰਦਾ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਬਹੁਤ ਖਾਂਦੇ ਹੁੰਦੇ ਸੀਗੇ। ਵੈਸੇ ਵੀ ਪੱਕੇ ਜਿਹੜੇ ਆ ਉਹ ਦਰਖਤਾਂ ਤੋਂ ਤੋੜ ਤੋੜ ਕੇ ਖਾਈ ਜਾਂਦੇ ਸੀ, ਬੱਚੇ ਵੀ ਖਾਈ ਜਾਂਦੇ ਹੁੰਦੇ ਸੀਗੇ। ਤਾਂ ਹੀ ਉਦੋਂ ਦੇ ਬੱਚੇ ਬਜ਼ੁਰਗ ਜਿਹੜੇ ਵਧੀਆ ਹੁੰਦੇ ਸੀ। ਅੱਜ ਕੱਲ੍ਹ ਦੇ ਬੱਚਿਆਂ 'ਚ ਵੀ ਸਾਹ ਪ੍ਰਾਣ ਹੈ ਨਹੀਂ ਤੇ ਬਜ਼ੁਰਗਾਂ 'ਚ ਵੀ ਨਹੀਂ ਹੈਗਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਾ ਕੁਦਰਤੀ ਬਹੁਤ ਜ਼ਿਆਦੀਆਂ ਗੁਣਕਾਰੀ ਹੁੰਦੀਆਂ ਸੀ। ਆਪਾਂ ਨੂੰ ਪਤਾ ਨਹੀਂ ਹੁੰਦਾ, ਭੋਲੇ ਭਾਅ ਆਪਾਂ ਤੋੜ ਤੋੜ ਕੇ, ਜਿਵੇਂ ਇਹ ਹੋ ਗਈਆਂ ਤੂਤੀਆਂ ਜਿਹਨੂੰ ਬੋਲਦੇ ਆ, ਗੋਲਾਂ ਬੋਲਦੇ ਆ, ਉਹ ਆਪਾਂ ਖਾਈ ਜਾਣੀਆਂ, ਉਹਦੇ ਵੀ ਬਹੁਤ ਜ਼ਿਆਦਾ ਫਾਇਦੇ। ਅੱਜ ਕੱਲ੍ਹ ਤੁਸੀਂ ਵੇਖੋ ਜਾਮਨ ਹੋ ਗਏ, ਚਾਹੇ ਉਹ ਤੂਤਾਂ ਦੇ ਜਿਹਨੂੰ ਤੂਤੀਆਂ ਬੋਲਦੇ ਆ, ਅਸੀਂ ਤੁਹਾਨੂੰ ਗੋਲਾਂ ਤੇ ਤੂਤਾਂ ਤੂਤੀਆਂ ਬੋਲਦੇ ਹੁੰਦੇ, ਤੁਸੀਂ ਪਤਾ ਨਹੀਂ ਕੀ ਬੋਲਦੇ, ਉਹ ਐਂ ਹੀ ਜ਼ਮੀਨ ਤੇ ਡਿੱਗੀਆਂ ਹੁੰਦੀਆਂ ਸੀ ਕਿ ਜਦ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਇੰਨੀਆਂ ਮਹਿੰਗੀਆਂ ਵਿਕਦੀਆਂ ਨੇ, ਇੱਕ ਬੈਰੀ ਦੇ ਰੂਪ ਦੇ ਵਿੱਚ ਉਹ ਵਰਤੀਆਂ ਜਾਂਦੀਆਂ, ਇੰਨੀਆਂ ਗੁਣਕਾਰੀ ਹੁੰਦੀਆਂ। ਸੋ ਉਸੇ ਤਰ੍ਹਾਂ ਇਹ ਫਰੂਟ ਵੀ ਹੁੰਦਾ ਤੇ ਇਹਦਾ ਅਚਾਰ ਵੀ ਤਿਆਰ ਕੀਤਾ ਜਾਂਦਾ। ਤੇ ਇੱਕ ਹੋਰ ਕੰਮ ਆਉਂਦਾ ਸੀਗਾ, ਉਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੇ ਕੰਮ ਆਉਂਦਾ ਹੁੰਦਾ ਸੀਗਾ, ਉਹ ਆਪਾਂ ਵੀਡੀਓ 'ਚ ਨਹੀਂ ਦੱਸਾਂਗੇ। ਪਹਿਲਾਂ ਆਪਾਂ ਜਦੋਂ ਵੀਡੀਓ ਦੀ ਤਿਆਰ ਕੀਤੀ ਉਦੋਂ ਦੱਸਿਆ ਸੀਗਾ। ਤੇ ਜਿਨ੍ਹਾਂ ਨੇ ਇਹਨੂੰ ਵੇਖਿਆ ਹੈ ਜਾਂ ਜਿਨ੍ਹਾਂ ਦੇ ਘਰੇ ਦਰਖਤ ਹੈਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਕ ਹੋਰ ਕਿਹੜੇ ਕੰਮ ਆਉਂਦਾ ਹੁੰਦਾ ਸੀ ਬੱਚਿਆਂ ਦੇ ਖਾਸ ਕਰਕੇ। ਤੇ ਇਹਨੂੰ ਜਿਨ੍ਹਾਂ ਨੂੰ ਹੁਣ ਨਹੀਂ ਪਤਾ, ਉਹ ਆਪਾਂ ਦੱਸ ਦਿੰਦੇ ਆ ਵੀ ਇਹਨੂੰ ਲਸੂੜਾ ਬੋਲਿਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਕਿੱਡੇ ਕਿੱਡੇ ਵੱਡੇ ਬੇਰਾਂ ਵਾਂਗੂ ਲੱਗਦੇ ਆ, ਜਿਵੇਂ ਘਟੋਨੀਆਂ ਨਹੀਂ ਹੁੰਦੀਆਂ ਮੋਟੀਆਂ, ਉਹਨਾਂ ਤੋਂ ਵੀ ਵੱਡੇ ਹੁੰਦੇ ਨੇ। ਇਹਨੂੰ ਲਸੂੜਾ ਬੋਲਿਆ ਜਾਂਦਾ। ਇਹਦੇ ਦੋ ਰੂਪ ਹੁੰਦੇ, ਇੱਕ ਤੇ ਲਸੂੜਾ ਹੁੰਦਾ ਵੱਡਾ ਹੁੰਦਾ, ਇੱਕ ਲਸੂੜੀ ਬੋਲੀ ਜਾਂਦੀ, ਉਹ ਬਰੀਕ ਬਰੀਕ ਹੁੰਦੀ ਹੈ। ਜ਼ਿਆਦਾਤਰ ਆਮ ਤੁਸੀਂ ਵੇਖੋ ਨਹਿਰਾਂ ਦੇ ਕੰਢੇ ਤੇ ਜਿਹੜੇ ਦਰਖਤ ਲੱਗੇ ਹੁੰਦੇ ਆ, ਤੇ ਉਹ ਲਸੂੜੀ ਦਾ ਜਿਹੜਾ ਸੀਗਾ ਵੈਸੇ ਅਸੀਂ ਖਾਣ 'ਚ ਇਸਤੇਮਾਲ ਕਰ ਲੈਂਦੇ ਸੀਗੇ, ਤੇ ਲਸੂੜੇ ਦਾ ਜਿਹੜੇ ਸਾਡੇ ਬਜ਼ੁਰਗ ਵੱਡੇ ਸੀਗੇ ਉਹ ਸਾਨੂੰ ਇਹ ਅਚਾਰ ਤਿਆਰ ਕਰਕੇ ਦਿੰਦੇ ਸੀ। ਬਹੁਤ ਜ਼ਿਆਦਾ ਟੇਸਟੀ ਅਚਾਰ ਤਿਆਰ ਹੁੰਦਾ ਸੀ। ਬਾਕੀ ਉਹ ਵੀ ਭੈਣਾਂ ਹੁਣ ਆਪਣਾ ਆਰਡਰ ਦੇ ਸਕਦੀਆਂ ਜਿਹੜੀਆਂ ਕਾਫੀ ਦੇਰ ਤੋਂ ਮੈਨੂੰ ਪੁੱਛ ਰਹੀਆਂ ਸੀ ਕਿ ਮੈਡਮ ਲਸੂੜੇ ਦਾ ਅਚਾਰ ਕਦੋਂ ਲੈ ਕੇ ਆਉਂਗੇ, ਤੇ ਅੱਜ ਆਪਾਂ ਲੱਗੇ ਹਾਂ ਜੀ ਲਸੂੜੇ ਦਾ ਅਚਾਰ ਬਣਾਉਣ। ਤੁਸੀਂ ਦੇਖ ਸਕਦੇ ਹੋ ਇਹ ਆਪਾਂ ਲਸੂੜੇ ਲੈ ਆਏ ਸੀਗੇ। ਅਚਾਰ ਆਪਾਂ ਹਮੇਸ਼ਾ ਤਾਜ਼ਾ ਤਾਜ਼ਾ ਹੀ ਤਿਆਰ ਕਰਦੇ ਇਹਦਾ।
ਪਹਿਲਾਂ ਆਪਣਾ ਵਿਕ ਜੇ ਫਿਰ ਆਪਾਂ ਤਿਆਰ ਕਰਦੇ ਹਾਂ। ਇਹ ਜਿਹੜਾ ਜਲਦੀ ਜਲਦੀ ਤੁਸੀਂ ਇਹਦੇ ਆਰਡਰ ਦੇ ਸਕਦੇ ਹੋ, ਕਿਉਂਕਿ ਇਹ ਇੱਕ ਮਹੀਨੇ ਤੱਕ ਸਿਰਫ ਮਿਲਦੇ ਨੇ ਮਾਰਕੀਟ ਦੇ ਵਿੱਚੋਂ। ਤੇ ਜੇ ਤੁਸੀਂ ਆਪਦਾ ਆਰਡਰ ਮੰਗਾਉਣਾ ਚਾਹੁੰਦੇ ਹੋ ਤੇ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਤੁਸੀਂ ਆ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਦਾ ਆਰਡਰ ਦੇ ਸਕਦੇ ਹੋ, ਕਿਉਂਕਿ ਉਸ ਤੋਂ ਬਾਅਦ ਨਹੀਂ ਇਹ ਮਿਲਣਗੇ। ਤੇ ਬਾਕੀ ਜਿਨ੍ਹਾਂ ਨੇ ਮੰਗਾਉਣਾ ਜਲਦੀ ਜਲਦੀ ਤੁਸੀਂ ਆਪਦਾ ਇਹ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਆਰਡਰ ਦੇ ਸਕਦੇ ਹੋ। ਤੇ ਇਹਦਾ ਆਪਾਂ ਉਸ ਹਿਸਾਬ ਨਾਲ ਹੀ ਅਚਾਰ ਤਿਆਰ ਕਰਕੇ ਰੱਖਾਂਗੇ ਜਿਵੇਂ ਸਾਨੂੰ ਇਹਦੇ ਆਰਡਰ ਆਉਣਗੇ, ਕਿਉਂਕਿ ਆਪਾਂ ਜ਼ਿਆਦਾ ਅਚਾਰ ਤਿਆਰ ਕਰਕੇ ਨਹੀਂ ਰੱਖਦੇ, ਕੋਈ ਆਪਾਂ ਕੈਮੀਕਲ ਕੋਈ ਨਹੀਂ ਇਹਦੇ ਵਿੱਚ ਪਾਉਂਦੇ। ਜਿੰਨੀ ਆਪਣੀ ਲਾਗਤ ਆ ਸਿਰਫ ਆਪਾਂ ਓਨਾ ਹੀ ਅਚਾਰ ਤਿਆਰ ਕਰਦੇ ਆ। ਤੇ ਹੁਣ ਇਹ ਲਸੂੜੇ ਜਿਹੜੇ ਆ ਇਹਨਾਂ ਨੂੰ ਆਪਾਂ ਪਹਿਲਾਂ ਇਹਨਾਂ ਦੀਆਂ ਡੰਡੀਆਂ ਤੋੜ ਲੈਣੇ, ਇਹਨਾਂ ਨੂੰ ਬਣਾਉਣ ਦਾ ਤਰੀਕਾ ਵੀ ਆਪਾਂ ਨਾਲ ਦੱਸਾਂਗੇ ਤੁਹਾਨੂੰ। ਤੇ ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਅਚਾਰ ਬਣਾਉਣਾ ਵੀ ਤੁਹਾਨੂੰ ਦੱਸਾਂਗੇ। ਤੇ ਜੇਕਰ ਤੁਸੀਂ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਤੇ ਆਪਣਾ ਆਰਡਰ ਦੇ ਸਕਦੇ ਹੋ। ਇਹ ਆਪਾਂ ਹੁਣ ਜਿਹੜੇ ਲਸੂੜੇ ਆ ਇਦਾਂ ਆਪਾਂ ਡੰਡੀਆਂ ਇਹਨਾਂ ਦੀਆਂ ਇੰਨੀਆਂ ਇੰਨੀਆਂ ਰੱਖ ਕੇ ਫਿਰ ਆਪਾਂ ਇਹ ਤੋੜਨਾ ਹੈ। ਇਹਨਾਂ ਦੀ ਕੈਪ ਆ, ਇਹ ਨਹੀਂ ਲੱਥਣੇ ਚਾਹੀਦੇ ਜਿੰਨਾ ਚਿਰ ਤੁਸੀਂ ਵਾਸ਼ ਨਹੀਂ ਕਰ ਲੈਂਦੇ, ਜਿੰਨਾ ਚਿਰ ਤੁਸੀਂ ਇਹਨਾਂ ਨੂੰ ਉਬਾਲ ਨਹੀਂ ਲੈਂਦੇ। ਇਹ ਕੈਪ ਇਹਨਾਂ ਦੇ ਉੱਪਰ ਹੀ ਰਹਿਣੇ ਚਾਹੀਦੇ ਆ। ਜੇ ਤੁਸੀਂ ਇਹ ਕੈਪ ਉਤਾਰ ਲਏ ਤੇ ਤੁਹਾਡਾ ਅਚਾਰ ਜਿਹੜਾ ਉਹ ਵਧੀਆ ਨਹੀਂ ਬਣਨਾ, ਜਲਦੀ ਹੀ ਖਰਾਬ ਹੋ ਜਾਣਾ, ਕਿਉਂਕਿ ਇਹ ਕੈਪ ਜੇ ਉਤਰ ਗਿਆ ਤੇ ਇਹਦੇ ਵਿੱਚ ਲਸੂੜੇ 'ਚ ਪਾਣੀ ਭਰ ਜਾਣਾ। ਹੁਣ ਇਹ ਆਪਾਂ ਸਾਰੀਆਂ ਡੰਡੀਆਂ ਤੋੜ ਲੈਂਦੇ ਆ ਤੇ ਅੱਗੇ ਵਾਸ਼ ਕਰਕੇ ਤੇ ਫਿਰ ਇਹਨੂੰ ਬਣਾਉਣ ਦਾ ਤਰੀਕਾ ਤੁਸੀਂ ਅੱਗੇ ਵੀਡੀਓ 'ਚ ਦੇਖੋ। ਪਾਣੀ ਆਪਾਂ ਗਰਮ ਰੱਖ ਦਿੱਤਾ ਤੇ ਹੁਣ ਆਪਾਂ ਇਸ ਪਾਣੀ ਦੇ ਵਿੱਚ ਇੱਕ ਚਮਚ ਭਰ ਕੇ ਪਾਉਂਦੇ ਹਾਂ ਨਮਕ। ਇਹ ਲਸੂੜੇ ਮੇਰੇ ਕੋਲ ਜ਼ਿਆਦੇ ਨੇ, ਸੋ ਇਸ ਕਰਕੇ ਭਾਂਡਾ ਜਿਹੜਾ ਵਾ ਉਹ ਜ਼ਿਆਦਾ ਵੱਡਾ ਹੈ ਨਹੀਂ ਮੇਰੇ ਕੋਲ। ਆਪਾਂ ਤਿੰਨਾਂ ਭਾਂਡਿਆਂ ਦੇ ਵਿੱਚ ਪਾਣੀ ਰੱਖਿਆ ਵੱਖਰਾ ਵੱਖਰਾ। ਤੇ ਨਮਕ ਦੇ ਨਾਲ ਨਾਲ ਇੱਕ ਇੱਕ ਚਮਚ ਆਪਾਂ ਸਾਰਿਆਂ ਦੇ ਵਿੱਚ ਹਲਦੀ ਦਾ ਵੀ ਪਾ ਦਾਂਗੇ। ਇਹਨੂੰ ਨਮਕ ਤੇ ਹਲਦੀ ਦੇ ਪਾਣੀ ਦੇ ਵਿੱਚ ਉਬਾਲਿਆ ਜਾਂਦਾ। ਕੋਈ ਇਹਨੂੰ ਲੇਸਵੇ ਬੋਲਦਾ, ਕੋਈ ਲਸੂੜੇ ਬੋਲਦਾ। ਅਸੀਂ ਪੰਜਾਬੀ 'ਚ ਇਹਨੂੰ ਲਸੂੜੇ ਬੋਲਦੇ ਹਾਂ, ਕੋਈ ਗੂੰਦੇ ਬੋਲਦਾ ਵਾ, ਕਈ ਤਰੀਕੇ ਦੇ ਨਾਮ ਨੇ ਇਹਦੇ। ਇਹਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਕਈ ਦਵਾਈਆਂ ਦੇ ਵਿੱਚ ਵੀ ਇਹ ਵਰਤਿਆ ਜਾਂਦਾ ਹੈ, ਯਾਨੀ ਕਿ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ, ਬਹੁਤ ਜ਼ਿਆਦਾ ਲਾਭਦਾਇਕ ਹੁੰਦਾ ਵਾ, ਖਾਸ ਕਰਕੇ ਹੱਡੀਆਂ ਦੇ ਵਾਸਤੇ ਬਹੁਤ ਜ਼ਿਆਦਾ ਇਹ ਲਾਭਦਾਇਕ ਹੁੰਦਾ। ਤੇ ਹੁਣ ਇਹ ਪਾਣੀ ਗਰਮ ਹੋ ਗਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਨੇ। ਇਹ ਹੱਡੀਆਂ ਦੇ ਵਿੱਚ ਲੁਬਰੀਕੈਂਟ ਜਿਹੜਾ ਪੈਦਾ ਕਰਦਾ ਹੈ, ਕਿਉਂਕਿ ਇਹਦੇ ਵਿੱਚ ਵੀ ਜਿਹੜੀ ਇਹ ਲੇਸ ਬਹੁਤ ਹੁੰਦੀ ਹੈ, ਤਾਂ ਹੀ ਇਹਨੂੰ ਲੇਸਵੇ ਵੀ ਮੈਨੂੰ ਲੱਗਦਾ ਬੋਲਿਆ ਜਾਂਦਾ। ਤੇ ਛੋਟੇ ਹੁੰਦੇ ਤਾਂ ਅਸੀਂ ਇਹਨਾਂ ਨਾਲ ਕਾਪੀਆਂ ਕਿਤਾਬਾਂ ਵੀ ਜੋੜਦੇ ਰਹੇ ਹਾਂ, ਤੇ ਜਿਵੇਂ ਕਾਪੀਆਂ ਕਿਤਾਬਾਂ ਜੁੜ ਜਾਂਦੀਆਂ ਇਦਾਂ ਹੀ ਹੱਡੀਆਂ ਵੀ ਜੁੜ ਜਾਂਦੀਆਂ ਨੇ। ਤੇ ਸਾਰੇ ਲਸੂੜੇ ਇਹਨਾਂ ਦੇ ਵਿੱਚ ਪਾ ਦੇਣੇ। ਹੁਣ ਸਾਰਿਆਂ ਨੂੰ ਦੋ ਦੋ ਉਬਾਲੇ ਆ ਚੁੱਕੇ ਆ ਤੇ ਆਪਾਂ ਗੈਸ ਕਰ ਦਿੱਤੇ ਜੀ ਬੰਦ। ਇੱਧਰ ਇਹ ਵੀ ਰਿੱਝ ਚੁੱਕੇ ਆ, ਇਹ ਵੀ ਬਣ ਚੁੱਕੇ ਆ ਤੇ ਹੁਣ ਇਹਨਾਂ ਨੂੰ ਆਪਾਂ ਲੈਂਦੇ ਆ ਜੀ ਛਾਣ। ਹੁਣ ਇਸ ਤੋਂ ਬਾਅਦ ਮੁੜ ਕੇ ਇਹਨੂੰ ਆਪਾਂ ਸੁੱਕਣੇ ਪਾਵਾਂਗੇ। ਹੁਣ ਆਪਾਂ ਇੱਥੇ ਮੰਜੇ ਤੇ ਖਿਲਾਰ ਦਿੰਨੇ ਇਹਨਾਂ ਨੂੰ, ਇੱਕ ਤਾਂ ਠੰਡੇ ਹੋ ਜਾਣਗੇ, ਇੱਕ ਥੋੜੀ ਜਿਹੀ ਇਹਨਾਂ ਨੂੰ ਧੁੱਪ ਲੱਗ ਜੂਗੀ।
ਤੇ ਹੁਣ ਠੰਡੇ ਹੋ ਚੁੱਕੇ ਤੇ ਇਹਨਾਂ ਦੀ ਆ ਜਿਹੜੀ ਉੱਪਰਲੇ ਕੈਪ ਆ, ਇਹ ਸਾਰੇ ਆਪਾਂ ਉਤਾਰ ਦਾਂਗੇ। ਤੇ ਦੇਖੋ, ਇਹ ਸਾਰੇ ਆਪਾਂ ਕੈਪ ਉਤਾਰ ਲਏ। ਹੁਣ ਆਪਾਂ ਸਾਰੇ ਲਸੂੜਿਆਂ ਦੇ ਜਿਹੜੇ ਕੈਪ ਚੰਗੀ ਤਰ੍ਹਾਂ ਉਤਾਰ ਲਏ ਤੇ ਠੰਡੇ ਵੀ ਹੋ ਚੁੱਕੇ ਆ, ਤੇ ਹੁਣ ਇਹਨਾਂ ਨੂੰ ਆਪਾਂ ਲਾਵਾਂਗੇ ਤੜਕਾ। ਤੜਕੇ ਵਾਸਤੇ ਆਪਾਂ ਰੱਖ ਦਿੱਤਾ ਜੀ ਖੁੱਲਾ ਤੇਲ ਗਰਮ ਹੋਣ ਵਾਸਤੇ, ਕਿਉਂਕਿ ਜੇ ਆਪਣਾ ਖੁੱਲਾ ਅਚਾਰ ਆ ਤਾਂ ਉਹਦੇ ਵਿੱਚ ਤੇਲ ਵੀ ਖੁੱਲਾ ਪਊਗਾ ਤੇ ਮਸਾਲੇ ਵੀ ਖੁੱਲੇ ਪੈਣਗੇ। ਤੁਸੀਂ ਦੇਖ ਸਕਦੇ ਹੋ ਸਾਰੀਆਂ ਪਲੇਟਾਂ ਆਪਾਂ ਜਿਹੜੀਆਂ ਮਸਾਲਿਆਂ ਦੀਆਂ ਭਰ ਲਈਆਂ। ਕਿਹੜੇ ਕਿਹੜੇ ਆਪਾਂ ਇਹ 'ਚ ਮਸਾਲੇ ਪਾ ਰਹੇ ਹਾਂ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਹੈਗੇ ਜੀ ਅਜਵੈਨ, ਇਹ ਕਾਲੀ ਰਾਈ, ਇਹ ਪੀਲੀ ਰਾਈ ਤੇ ਇਹ ਹੈਗੀ ਹੈ ਜੀ ਕਲੌਂਜੀ। ਸਾਡੇ ਅਚਾਰਾਂ ਦੀ ਸ਼ਾਨ, ਜਾਨ ਤੇ ਰੰਗਤ ਇਹ ਹੈਗੀ ਹੈ ਜੀ ਰਤਨਜੋਤ। ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਚਮਚ ਹਿੰਗ ਦੇ। ਤੇ ਇਹ ਹੈਗਾ ਜਿਹੜਾ ਅਚਾਰ ਦਾ ਮਿਕਸ ਸਾਰਾ ਮਸਾਲਾ, ਜਿਹਦੇ ਵਿੱਚ ਆਪਾਂ ਪੰਜ ਸੱਤ ਮਸਾਲੇ ਜਿਹੜੇ ਉਹ ਭੁੰਨ ਕੇ ਇੱਕੇ ਵਾਰੀ ਆਪਾਂ ਇਹਨੂੰ ਤਿਆਰ ਕੀਤਾ ਹੈਗਾ। ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪੈਂਦੇ ਆ, ਤੁਸੀਂ ਮੇਰੀ ਦੂਜੀਆਂ ਅਚਾਰ ਵਾਲੀਆਂ ਵੀਡੀਓ ਜਾ ਕੇ ਵੇਖ ਸਕਦੇ ਹੋ। ਤੇ ਨਾਲ ਆਪਾਂ ਪਾ ਰਹੇ ਇਹਦੇ ਵਿੱਚ ਘਰ ਦੀ ਪੀਸੀ ਹਲਦੀ, ਇਹ ਹੈਗੀ ਦੇਗੀ ਲਾਲ ਮਿਰਚ ਤੇ ਇਹ ਹੈਗੀ ਜੀ ਤਿੱਖੇ ਵਾਸਤੇ ਲਾਲ ਮਿਰਚ। ਨਾਲ ਇਹਦੇ ਵਿੱਚ ਖੁੱਲਾ ਪਊਗਾ ਜੀ ਨਮਕ, ਨਮਕ ਇੱਕ ਕੇਜੀ ਹੈ। ਤੇ ਤੇਲ ਆਪਣਾ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਹਿੰਗ। ਜ਼ਿਆਦਾ ਨਹੀਂ ਇਹਨੂੰ ਆਪਾਂ ਸਾੜਨਾ, ਕਿਉਂਕਿ ਨਹੀਂ ਤੇ ਫਿਰ ਮਸਾਲੇ ਸੜ ਜਾਣਗੇ। ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਰਤਨਜੋਤ। ਰਤਨਜੋਤ ਪਾਉਣ ਤੋਂ ਬਾਅਦ ਜਿਹੜੇ ਆਪਾਂ ਮਸਾਲੇ ਲਏ ਸੀ ਸਾਰੇ ਪਾ ਦਾਂਗੇ ਵਿੱਚ ਸਾਬਤ। ਪਹਿਲਾਂ ਕੁਝ ਮਸਾਲੇ ਦੇ ਵਿੱਚ ਆਪਾਂ ਪੀਸ ਕੇ ਪਾ ਰਹੇ ਹਾਂ ਤੇ ਕੁਝ ਜਿਹੜੇ ਇਦਾਂ ਸਾਬਤ ਪਾ ਰਹੇ ਆਪਾਂ। ਹੁਣ ਸਾਬਤ ਮਸਾਲੇ ਜਿਹੜੇ ਥੋੜੇ ਜਿਹੇ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੇ ਕਲਰ ਨਹੀਂ ਚੇਂਜ ਹੋਇਆ ਤਾਂ ਆਪਾਂ ਜਿਹੜਾ ਗੈਸ ਬੰਦ ਕਰ ਦੇਣਾ, ਕਿਉਂਕਿ ਬਾਕੀ ਮਸਾਲੇ ਜਿਹੜੇ ਇਹਦੇ ਵਿੱਚ ਆਪਾਂ ਉਸ ਤਰ੍ਹਾਂ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜੇ ਮਸਾਲੇ ਪਾ ਦਾਂਗੇ ਸਾਰੇ। ਜਿਹੜਾ ਤੇਲ ਦਾ ਸੇਕ ਉਹਦੇ ਵਿੱਚ ਹੀ ਇਹ ਮਸਾਲੇ ਸਾਰੇ ਪਕਾਉਣੇ ਆਪਾਂ, ਗੈਸ ਨਹੀਂ ਬਾਲਣਾ। ਇੰਨਾ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੇਲ ਲੈਣ ਦਾ ਸਾਡਾ ਕਾਰਨ ਇਹੀ ਹੈ ਕਿ ਅਚਾਰ ਜਿਹੜਾ ਉਹ ਲੰਮੇ ਟਾਈਮ ਤੱਕ ਚੱਲੇ, ਕਿਉਂਕਿ ਜਿਵੇਂ ਅਚਾਰ ਆ ਉਹ ਤੇਲ ਦੇ ਵਿੱਚ ਜਦੋਂ ਡਿਪ ਰਹੂਗਾ ਨਾ ਤੇ ਅਚਾਰ ਦੀ ਜਿਹੜੀ ਲਾਈਫ ਉਹ ਵੱਧ ਜਾਂਦੀ ਆ। ਚਾਹੇ ਤੁਸੀਂ ਇਹਦੇ ਵਿੱਚ ਸਿਰਕਾ ਥੋੜਾ ਜਿਹਾ ਵੱਧ ਪਾ ਸਕਦੇ ਹੋ ਤੇ ਚਾਹੇ ਇਹਦੇ ਵਿੱਚ ਜਿਹੜਾ ਤੇਲ ਆ, ਤੇਲ ਦੇ ਵਿੱਚ ਜਿਵੇਂ ਮੁਰੱਬਾ ਆਪਣਾ ਚਾਸ਼ਨੀ ਦੇ ਵਿੱਚ ਡਿਪ ਰਵੇ ਤੇ ਸਹੀ ਰਹਿੰਦਾ, ਇਸੇ ਤਰ੍ਹਾਂ ਇਹ ਜਿਹੜਾ ਡੇਲਿਆਂ ਦਾ ਅਚਾਰ ਹੋ ਗਿਆ, ਲਸੂੜਿਆਂ ਦਾ ਅਚਾਰ ਹੋ ਗਿਆ, ਇਹ ਜਿੰਨਾ ਤੇਲ ਦੇ ਵਿੱਚ ਡਿਪ ਰਵੇ ਓਨਾ ਹੀ ਵਧੀਆ ਰਹਿੰਦਾ। ਤੇ ਥੋੜਾ ਠੰਡਾ ਹੋਣ ਤੋਂ ਬਾਅਦ ਚ ਇਹ ਮਸਾਲੇ ਵਾਲਾ ਤੇਲ ਲਸੂੜਿਆਂ ਦੇ ਉੱਪਰ ਪਾ ਦਾਂਗੇ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹ ਨਮਕ। ਹੁਣ ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਲੈਂਦੇ। ਇਹ ਅਸੀਂ ਖੁੱਲਾ ਅਚਾਰ ਪਾ ਰਹੇ ਹਾਂ ਕਿਉਂਕਿ ਜਿਵੇਂ ਤੁਹਾਨੂੰ ਪਤਾ ਆਪਾਂ ਸੇਲ ਕਰਦੇ ਹਾਂ, ਤੇ ਜੇ ਤੁਸੀਂ ਥੋੜੀ ਕੁਆਂਟੀਟੀ 'ਚ ਬਣਾਉਣਾ ਤੇ ਤੁਸੀਂ ਮੇਰੀ ਪੁਰਾਣੀ ਵੀਡੀਓ ਵੇਖ ਸਕਦੇ ਹੋ, ਉਹਦੇ ਵਿੱਚ ਆਪਾਂ ਕਿਲੋ ਕੁ ਲਸੂੜਿਆਂ ਦਾ ਅਚਾਰ ਪਾਇਆ ਤੇ ਕਿੰਨਾ ਮਸਾਲਾ ਉਹਦੇ ਵਿੱਚ ਲੈਣਾ ਤੁਸੀਂ ਉਸ ਵੀਡੀਓ 'ਚ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਜਾਂ ਫਿਰ ਜਿਵੇਂ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਜਿੰਨੇ ਆਪਾਂ ਸੱਤ ਕਿਲੋ ਲਸੂੜੇ ਲਏ ਆ ਤੇ ਇੱਕ ਕਿਲੋ ਆਪਾਂ ਇਹਦੇ ਵਿੱਚ ਨਮਕ ਪਾ ਰਹੇ ਹਾਂ, ਤੇ ਤੁਸੀਂ ਇਸ ਦੀ ਕੁਆਂਟੀਟੀ ਜਿਹੜੀ ਉਹ ਘਟਾ ਸਕਦੇ ਹੋ ਜੇ ਤੁਹਾਡੇ ਕੋਲ ਲਸੂੜੇ ਜਿੰਨੇ ਆ। ਹੁਣ ਆਪਾਂ ਦੋਵੇਂ ਕਾਰਨ ਤੁਹਾਨੂੰ ਦੱਸ ਦਿੱਤੇ ਵੀ ਚਾਹੇ ਤਾਂ ਕੁਆਂਟੀਟੀ ਥੋੜੀ ਘਟਾ ਲਿਓ ਜਿੰਨੀ ਆਪਾਂ ਇਹਦੇ ਵਿੱਚ ਤੁਹਾਨੂੰ ਦੱਸੀ, ਚਾਹੇ ਤੁਸੀਂ ਦੂਸਰੀ ਵੀਡੀਓ ਵੇਖ ਸਕਦੇ ਹੋ, ਉਹਦੇ ਵਿੱਚ ਆਪਾਂ ਥੋੜੇ ਲਸੂੜੇ ਪਾਏ ਆ, ਕਿਉਂਕਿ ਬਾਰ-ਬਾਰ ਫੋਨ ਕਰਕੇ ਵੀ ਸਾਰੇ ਪੁੱਛਦੇ ਭੈਣ ਭਰਾ ਸਾਨੂੰ ਮਸਾਲੇ ਦੱਸੋ ਜੀ ਕਿੰਨੇ ਪਾਏ ਆ, ਕੀ ਕੀਤਾ ਵਾ। ਆਪਾਂ ਜਿਹੜੀ ਛੋਟੀ ਵੀਡੀਓ ਵੀ ਪਾਈ ਆ ਤੇ ਆਪਾਂ ਜ਼ਿਆਦਾ ਖੁੱਲੇ ਅਚਾਰ ਪਾਉਣ ਵਾਲੀ ਵੀ ਵੀਡੀਓ ਪਾਈ ਹੈ।
ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸ ਕਰਤਾ ਤੇ ਅਚਾਰ ਜਿਹੜਾ ਆਪਣਾ ਰੈਡੀ ਹੋ ਚੁੱਕਿਆ। ਤੇ ਥੋੜਾ ਜਦੋਂ ਠੰਡਾ ਹੁੰਦਾ ਤੇ ਫਿਰ ਇਹਨੂੰ ਆਪਾਂ ਡੱਬੇ ਦੇ ਵਿੱਚ ਪਾਵਾਂਗੇ। ਤੇ ਦੋ ਜਿਵੇਂ ਤੁਹਾਨੂੰ ਪਤਾ ਅਚਾਰ ਨੂੰ ਧੁੱਪਾਂ ਲਵਾਉਣੀਆਂ ਹੁੰਦੀਆਂ, ਧੁੱਪਾਂ ਲਵਾ ਕੇ ਤੇ ਰੈਡੀ ਆ। ਸੋ ਜੇ ਕਿਸੇ ਨੇ ਬਣਾਉਣਾ ਤੇ ਵੀਡੀਓ ਵੇਖ ਕੇ ਬਣਾ ਸਕਦੇ ਹੋ ਘਰੇ ਤੁਸੀਂ, ਤੇ ਜੇ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਡੇ ਕੋਲ ਲਸੂੜੇ ਦਾ ਅਚਾਰ ਮੰਗਾ ਸਕਦੇ ਹੋ। ਤੇ ਲਸੂੜੇ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ, ਸਿਆਣਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਤੇ ਨਿਆਣਿਆਂ ਨੂੰ ਵੀ। ਤੇ ਫਾਇਦੇ ਇਹਦੇ ਕਿਹੜੇ-ਕਿਹੜੇ ਨੇ ਆਪਾਂ ਪਹਿਲੀ ਵੀਡੀਓ ਸਾਰੇ ਦੱਸੇ ਆ, ਤੁਸੀਂ ਸਾਰੀ ਜਾਣਕਾਰੀ ਲੈਣੀ ਹੋਵੇ ਤੇ ਮੇਰੀ ਪਹਿਲੀ ਵੀਡੀਓ ਵੇਖ ਸਕਦੇ ਹੋ। ਆਪਾਂ ਉਹ ਵੀਡੀਓ ਜਿਹੜੀ ਹੈ ਐਂਡ ਸਕਰੀਨ ਤੇ ਲਾ ਦਾਂਗੇ, ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਅਚਾਰ ਆਪਣਾ ਜਿਹੜਾ ਫੁੱਲ ਰੈਡੀ ਹੋ ਚੁੱਕਾ ਜੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਮੰਗਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਆਪਾਂ ਘਰ ਦੇ ਵਿੱਚ ਸਾਫ਼ ਸੁਥਰੇ ਤਰੀਕੇ ਦੇ ਨਾਲ ਹਰ ਇੱਕ ਕਿਸਮ ਦਾ ਜਿਹੜਾ ਅਚਾਰ ਤਿਆਰ ਕਰਦੇ ਹਾਂ। ਜਿਵੇਂ ਹੁਣ ਲਸੂੜੇ ਆ ਗਏ ਆ, ਸੀਜ਼ਨਲ ਅਚਾਰ ਜਿਹੜਾ ਵੀ ਆ ਉਹ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਹਾਂ। ਪਹਿਲਾਂ ਅੰਬ ਦਾ ਅਚਾਰ ਵੀ ਆਪਾਂ ਤਿਆਰ ਕੀਤਾ ਸੀਗਾ, ਹੁਣ ਜਿਹੜਾ ਜ਼ਿਆਦਾ ਕੁਆਂਟੀਟੀ ਵਿੱਚ ਅੰਬ ਦਾ ਅਚਾਰ ਆ ਉਹ ਆਪਾਂ ਅਗਲੇ ਮਹੀਨੇ ਤਿਆਰ ਕਰਾਂਗੇ। ਤੇ ਇਸ ਤੋਂ ਬਾਅਦ ਜਿਵੇਂ ਆਪਾਂ ਡੇਲਿਆਂ ਦਾ ਅਚਾਰ ਵੀ ਤਿਆਰ ਕਰਾਂਗੇ, ਜਿਹੜੇ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਮਸਾਲਿਆਂ ਤੋਂ ਬਿਨਾਂ ਅਚਾਰ ਮਿਲਦੇ ਆ, ਹੋਰ ਤਰ੍ਹਾਂ ਕੜ੍ਹੀ ਜਿਹੀ ਬਣੀ ਹੁੰਦੀ ਆ। ਤੁਹਾਨੂੰ ਇਹਦੇ ਵਿੱਚ ਹਰ ਇੱਕ ਮਸਾਲਾ ਦੇਖ ਸਕਦੇ ਹੋ ਤੁਸੀਂ ਵੀ ਪੂਰੇ ਸਾਬਤ ਮਸਾਲੇ ਵੀ ਆਪਾਂ ਪਾਏ ਆ, ਤੇ ਜਿਵੇਂ ਜਿਹੜੀ ਸੌਂਫ ਹੋ ਗਿਆ, ਕਾਲੀ ਮਿਰਚ, ਧਨੀਆ, ਮੇਥੇ, ਉਹ ਸਾਰੇ ਆਪਾਂ ਇਹਦੇ ਵਿੱਚ ਪੀਸ ਕੇ ਪਾਏ ਆ। ਵੀ ਪੂਰਾ ਮਸਾਲਾ ਵੀ ਤੁਹਾਨੂੰ ਇਹਦੇ ਵਿੱਚ ਮਿਲੂਗਾ ਤੇ ਤੇਲ ਵੀ ਹੋਊਗਾ, ਤੇ ਜਿਹੜੀ ਚੀਜ਼ ਆ ਉਹ ਵੀ ਤੁਹਾਨੂੰ ਐ ਵੱਖਰੀ ਵੱਖਰੀ ਦਿਸੂਗੀ, ਤੁਸੀਂ ਦੇਖ ਸਕਦੇ ਹੋ। ਜੇ ਅਚਾਰ ਵਾਲੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਲੋੜਵੰਦਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚ ਸਕੇ ਕਿ ਆਪਾਂ ਨੂੰ ਕਿਹੜੀ ਚੀਜ਼ ਜਿਹੜੀ ਖਾਣੀ ਚਾਹੀਦੀ। ਆਪਾਂ ਜਿਹੜੇ ਛੱਡ ਚੁੱਕੇ ਹਾਂ, ਪੁਰਾਣੇ ਬਜ਼ੁਰਗ ਇਹਨਾਂ ਚੀਜ਼ਾਂ ਨੂੰ ਜਿਹੜਾ ਜ਼ਿਆਦਾ ਅਹਿਮ ਰੱਖਦੇ ਸੀਗੇ। ਸੋ ਇਸ ਵੀਡੀਓ ਨੂੰ ਇੱਥੋਂ ਤੱਕ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਤੋਂ ਕਰਦੇ ਜੀ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।